ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਦੱਸ ਰਹੀ ਹਾਂ ਸ਼ਰਟ ਦੇ ਫਿਟਿੰਗ ਦੇ ਨਿਸ਼ਾਨ ਲਾਉਣੇ, ਕਟਿੰਗ ਕਰਨੀ ਆਪਾਂ। ਇਹ ਸ਼ਰਟ ਹੁਣ ਆਪਾਂ ਕਟਿੰਗ ਕਰਾਂਗੇ। ਤਾਂ ਇਹ ਆਪਾਂ ਮੈਂ ਦੋਨੇ ਪੱਲੇ ਲਾਹ ਲਏ ਇਹਦੇ, ਬੈਕ ਵਾਲਾ, ਫਰੰਟ ਵਾਲਾ, ਤੇ ਪ੍ਰੈਸ ਮਾਰਾਂਗੇ ਆਪਾਂ ਹਲਕੀ ਜਿਹੀ। ਦੋਨਾਂ ਪਾਸੇ ਪ੍ਰੈਸ ਕਰਕੇ ਚੰਗੀ ਤਰ੍ਹਾਂ। ਦੋਨਾਂ ਪੱਲਿਆਂ ਨੂੰ ਬਰਾਬਰ ਕਰਕੇ ਰੱਖ ਲਿਆ ਆਪਾਂ। ਇਹ ਵਰਕ ਵਾਲਾ ਹੈਗਾ ਸੂਟ। ਜਿਹੜਾ ਇਹ ਨੈਕ ਹੈਗਾ ਵਰਕ ਵਾਲਾ, ਇਹ ਨੈਕ ਨੂੰ ਬਿਲਕੁਲ ਬਰਾਬਰ ਕਰਨਾ ਆਪਾਂ। ਵਰਕ ਨੂੰ ਵਰਕ ਨਾਲ ਅਟੈਚ ਕਰਕੇ, ਜਮਾਂ ਸੈਂਟਰ ਕਰਕੇ ਫਿਰ ਕਟਿੰਗ ਕਰਨੀ ਹੈ। ਨਹੀਂ ਨੈਕ ਜੇ ਆਪਾਂ ਟੇਢਾ ਵਿੰਗਾ ਹੋ ਸਕਦਾ ਇਹ, ਜੇ ਆਪਾਂ ਨਾ ਇਹਦਾ ਸੈਂਟਰ ਕਰੀਏ ਤਾਂ। ਹੁਣ ਆਪਾਂ ਨਿਸ਼ਾਨ ਲਾਵਾਂਗੇ 7.5, 14.5 ਕਮਰ ਦਾ, 7.5 ਮੋਢਿਆਂ ਦਾ ਸੀ, ਛਾਤੀ ਦਾ। ਹਿੱਪ ਦਾ ਨਿਸ਼ਾਨ ਹੈਗਾ ਆਪਣਾ 22 ਇੰਚ। ਨਿਸ਼ਾਨਾਂ ਨੂੰ ਸਿੱਧੇ ਕਰਾਂਗੇ ਸਕੇਲ ਦੀ ਮਦਦ ਨਾਲ। ਕਮਰ, ਹਿੱਪ, ਛਾਤੀ ਹੈਗੀ ਇਹਨਾਂ ਦੀ 20 ਇੰਚ, ਕਮਰ ਹੈਗੀ ਇਹਨਾਂ ਦੀ 18, ਹਿੱਪ ਹੈਗੀ ਆ 20 ਇੰਚ। ਤੀਰਾ ਰੱਖਾਂਗੇ ਆਪਾਂ ਇਹਨਾਂ ਦਾ 6.25, ਨੀਚੇ ਤੋਂ ਵੀ 6.25। ਇੱਥੇ ਆਪਾਂ ਨਿਸ਼ਾਨ ਲਾਵਾਂਗੇ 1.25 ਇੰਚ ਦਾ, ਜਿਹੜੀ ਆਪਣੀ ਗਲਾਈ ਦੇ ਵਿੱਚ ਕਾਟ ਪੈਂਦੀ ਹੈ। ਮੋਢਿਆਂ ਦਾ ਅੱਧ ਕਰਕੇ ਨਿਸ਼ਾਨ ਲਾ ਲਿਆ, ਆਪਾਂ ਗਲਾਈ ਪਾਉਣੀ ਆ ਹੁਣ। ਇਸ ਤਰ੍ਹਾਂ ਗਲਾਈ ਪਊਗੀ ਮੋਢੇ ਦੀ।
ਇਹ ਬੈਕ ਵਾਲਾ, ਜਿਹੜੀ ਬੈਕ ਵਾਲੀ ਕਾਟ ਪਾਉਣੀ ਆ, ਇਹ ਵੀ ਇਸੇ ਤਰ੍ਹਾਂ ਹੀ ਪਾਉਣੀ ਆ ਆਪਾਂ। ਇਹ ਵੀ 1 ਤੋਂ 1 ਪੁਆਇੰਟ ਉੱਪਰ, ਜ਼ਿਆਦਾ ਨਹੀਂ। ਇਹ ਜੇ ਜ਼ਿਆਦਾ ਚੌੜੀ ਕਰਾਂਗੇ ਤਾਂ ਫਿਰ ਪਿੱਛੇ ਆਪਣੇ ਮੋਢਿਆਂ ਤੇ ਝੋਲ ਜਿਹਾ ਪੈਣ ਲੱਗ ਜੂਗਾ। ਤਾਂ ਬਰੈਸਟ ਸੀਗੀ 20 ਇੰਚ, 1.5 ਇੰਚ ਵੱਧ ਰੱਖਾਂਗੇ ਕਿਉਂਕਿ ਪਲੇਟਾਂ ਵਿੱਚ ਵੀ ਆਉਣਾ। ਕਮਰ ਹੈਗੀ 18 ਇੰਚ, ਤਾਂ 1.5 ਇੰਚ ਵੱਧ। ਹਿੱਪ ਹੈ 20 ਇੰਚ, ਇੱਥੇ ਵੀ 1.5 ਇੰਚ ਵੱਧ ਰੱਖਾਂਗੇ ਆਪਾਂ, ਸਿਲਾਈਆਂ ਦੇ ਵਿੱਚ ਆ ਜਾਂਦਾ। ਨਿਸ਼ਾਨਾਂ ਨੂੰ ਸਿੱਧੇ ਕਰਾਂਗੇ, ਇਸ ਤਰ੍ਹਾਂ ਆਪਾਂ ਕਾਟ ਪਾਵਾਂਗੇ। ਪਲੇਟਾਂ ਦੇ ਨਿਸ਼ਾਨ ਲਾਵਾਂਗੇ। ਪਲੇਟਾਂ ਇਹਨਾਂ ਦੀਆਂ 11, 11.25 ਤੇ 12.25 ਤੇ ਲਾਵਾਂਗੇ। 1 ਇੰਚ ਐਕਸਟਰਾ ਰੱਖਣਾ ਆਪਾਂ। ਤਾਂ ਨੀਚੇ ਤੋਂ ਆਪਾਂ ਪਲੇਟ ਰੱਖੀ ਆ 6.75, ਕਿਉਂਕਿ ਪਲੇਟਾਂ ਬਹੁਤ ਨੀਵੀਆਂ ਜਾ ਵੜੀਆਂ, ਇਸ ਕਰਕੇ ਪਲੇਟਾਂ ਦੀ ਲੰਬਾਈ ਆਪਾਂ ਘਟਾ ਸਕਦੇ ਹਾਂ। ਜੇ ਆਪਾਂ ਦੀਆਂ ਪਲੇਟਾਂ ਨੀਵੀਆਂ ਜਾਣ ਤਾਂ 6.5 ਵੀ ਰੱਖ ਸਕਦੇ ਹਾਂ। ਇੱਧਰੋਂ ਆਪਾਂ ਰੱਖਾਂਗੇ 2.25, ਉੱਪਰਲੀ ਜਿਹੜੀ ਪਲੇਟ ਆ ਇਹਦਾ 2.5 ਇੰਚ ਦਾ ਨਿਸ਼ਾਨ। ਬਿਲਕੁਲ ਸਿੱਧਾ ਕਰਕੇ ਕਾਟ ਜਿੱਥੇ ਪਾਈ ਹੈ ਮੋਢਿਆਂ ਦੀ ਆਪਣੀ। ਇਹ ਆਪਣੀ ਪਲੇਟਾਂ ਦੇ ਨਿਸ਼ਾਨ ਪੈ ਚੁੱਕੇ ਆ। ਇਸ ਤਰ੍ਹਾਂ ਪਲੇਟਾਂ ਦੇ ਨਿਸ਼ਾਨ ਲਾਉਣੇ ਆਪਾਂ। ਹੁਣ ਆਪਾਂ ਕਟਿੰਗ ਕਰਾਂਗੇ। ਪੈਰ ਪੈਰ ਦਾ ਮਾਰਜਨ ਛੱਡ ਕੇ ਫਿਰ ਵੀ ਆਪਾਂ ਕਟਿੰਗ ਕਰਨੀ ਹੈ, ਕਿਉਂਕਿ ਐਕਸਟਰਾ ਕੱਪੜਾ ਬਾਅਦ ਚ ਕਟਿੰਗ ਹੋ ਜਾਂਦਾ, ਜੇ ਜ਼ਿਆਦਾ ਹੋ ਗਿਆ ਤਾਂ ਸੈੱਟ ਨਹੀਂ ਆਉਂਦਾ। ਇਹ ਆਪਣੇ ਬੈਕ ਵਾਲੇ ਪੱਲੇ ਦੀ ਕਾਟ ਪਾਉਣੀ ਆ। ਜਦੋਂ ਮੂਹਰਲੇ ਪੱਲੇ ਦੀ ਕਾਟ ਪਾਉਣੀ ਹੈ ਤਾਂ ਦੋ ਪੱਲੇ ਚੱਕ ਕੇ ਚੰਗੀ ਤਰ੍ਹਾਂ ਦੇਖ ਕੇ ਫਿਰ ਕਾਟ ਪਾਉਣੀ ਹੈ। ਚੈੱਕ ਕਰ ਲਿਆ ਕਰੋ ਵੀ ਦੋ ਪੱਲੇ ਹੀ ਆ। ਜੇ ਤਿੰਨਾਂ ਦੀ ਕਾਟ ਪੈ ਗਈ ਤਾਂ ਸਾਰਾ ਸੂਟ ਖਰਾਬ ਹੋ ਜੂਗਾ ਇੱਥੇ ਆਪਣਾ। ਇਹ ਪਲੇਟਾਂ ਦੇ ਆਪਾਂ ਜਿਹੜੇ ਨਿਸ਼ਾਨ ਲਾਏ ਸੀ ਉਹਨਾਂ ਤੇ ਕੱਟ ਲਾਵਾਂਗੇ ਛੋਟੇ ਛੋਟੇ। ਇਹ ਆਪਣੀ ਸ਼ਰਟ ਦੀ ਕਟਿੰਗ ਹੋ ਚੁੱਕੀ ਹੈ। ਤਾਂ ਬੈਕ ਵਾਲੇ ਪੱਲੇ ਦਾ ਆਪਾਂ ਜਿਹੜਾ ਨੈਕ ਆ ਉਹ ਕਟਿੰਗ ਕਰਾਂਗੇ। ਇਹ ਜਿਹੜਾ ਬੈਕ ਵਾਲਾ ਨੈਕ ਆ, ਇਹਦੇ ਤੇ ਆਪਾਂ ਰੇਬ ਲੀਰ ਕਟਿੰਗ ਕਰਕੇ ਲਾਉਣੀ ਆ। ਤਾਂ ਊਂ ਵੈਸੇ ਆਪਾਂ ਫਿਊਜ਼ ਪੇਪਰ ਨਾਲ ਵੀ ਬਣਾ ਲੈਂਦੇ ਹਾਂ, ਪਰ ਕਈ ਪਸੰਦ ਨਹੀਂ ਕਰਦੇ, ਕਸਟਮਰ ਦੀ ਡਿਮਾਂਡ ਤੇ ਬਣਦਾ ਇਹ।
2.5 ਇੰਚ ਨੈਕ, 5.5 ਇੰਚ ਲੰਬਾਈ, ਚੌੜਾਈ 2.5 ਇੰਚ। ਇਹ ਆਪਾਂ ਸ਼ਰਟ ਦੀ ਕਟਿੰਗ ਕਰ ਲਈ ਹੈ। ਹੁਣ ਆਪਾਂ ਬਾਜੂ ਕਟਿੰਗ ਕਰਾਂਗੇ, ਜਿਹੜਾ ਐਕਸਟਰਾ ਕੱਪੜਾ ਲੱਥਾ ਨਾਲੋਂ ਉਹਦੀ। ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਚੰਗੀ ਲੱਗਦੀ ਆ। ਮੇਰੀ ਵੀਡੀਓ ਦੇ ਵਿੱਚ, ਹਰ ਵੀਡੀਓ ਦੇ ਵਿੱਚ ਕੁਛ ਨਾ ਕੁਛ ਸਿੱਖਣ ਨੂੰ ਮਿਲੂਗਾ ਤੁਹਾਨੂੰ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜਿਹੜੀ ਬੈਲ ਵਾਲਾ ਬਟਨ ਆ ਉਹ ਵੀ ਦਬਾ ਲਓ ਤਾਂ ਕਿ ਨੋਟੀਫਿਕੇਸ਼ਨ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਆ ਜੇ ਮੇਰੀ ਵੀਡੀਓ ਦਾ। ਲਾਈਕ ਤੇ ਸ਼ੇਅਰ ਵੀ ਕਰਿਆ ਕਰੋ ਤੇ ਪਿਆਰਾ ਜਿਹਾ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਸ ਤਰ੍ਹਾਂ ਲੱਗੀ ਤੁਹਾਨੂੰ। ਤਾਂ ਇਹ ਆਪਾਂ ਬਾਜੂ ਕਟਿੰਗ ਕਰਦੇ ਹਾਂ। ਬਾਜੂ ਦੀ ਲੰਬਾਈ ਹੈਗੀ ਹੈ 16 ਇੰਚ, ਤਾਂ ਵੱਧ ਰੱਖਾਂਗੇ ਆਪਾਂ ਇੱਥੇ 2 ਇੰਚ, 18 ਇੰਚ ਲਾਈ ਆ। ਇਹ ਕੱਪੜੇ ਦਾ ਸਿੱਧਾ ਪੁੱਠਾ ਦੇਖ ਕੇ ਆਪਾਂ ਨਿਸ਼ਾਨ ਲਾ ਲੈਣੇ ਆ ਪਹਿਲਾਂ ਹੀ, ਬਾਅਦ ਚ ਆਪਾਂ ਬਾਜੂ ਕਟਿੰਗ ਕਰਨੀ ਆ। ਇਸ ਤਰ੍ਹਾਂ ਦੋਨੇ ਬਾਜੂ ਕਟਿੰਗ ਕਰਕੇ ਆਪਾਂ ਕੱਪੜਾ ਦੋਨੇ ਬਾਜੂ ਇਕੱਠੀਆਂ ਹੀ ਕਟਿੰਗ ਕਰਕੇ ਕਾਟ ਪਾਵਾਂਗੇ ਆਪਾਂ ਇਹਨਾਂ ਦੀ। ਇਸ ਤਰ੍ਹਾਂ ਬਾਜੂ ਦੀ ਕਾਟ ਪਾਵਾਂਗੇ, ਦੋਨੇ ਡਬਲ ਆਪਾਂ ਫੋਲਡ ਕਰ ਲਈਏ। 3 ਇੰਚ ਦਾ, 3.5 ਇੰਚ ਦਾ ਨਿਸ਼ਾਨ ਲਾਵਾਂਗੇ ਨੀਚੇ ਤੋਂ ਆਪਾਂ। ਤਾਂ ਫੋਲਡ ਕਰਕੇ ਇਸ ਤਰ੍ਹਾਂ ਆਪਾਂ ਸੈਂਟਰ ਕਰਾਂਗੇ। ਤਾਂ ਹੁਣ ਆਪਾਂ ਇਹਦੀ ਮੂਰੀ ਨਾਪਾਂਗੇ।
7 ਇੰਚ 6 ਇੰਚ ਮੂਹਰੇ ਰੱਖਣੀ ਹੈ, 1.5 ਇੰਚ ਵੱਧ ਰੱਖਾਂਗੇ ਆਪਾਂ ਇਹਦਾ। ਤਾਂ ਇਸ ਤਰ੍ਹਾਂ ਆਪਾਂ ਗੋਲਾਈ ਨਾਲ ਕਾਟ ਪਾਵਾਂਗੇ ਜਿੱਥੇ 3.5 ਦਾ ਨਿਸ਼ਾਨ ਲਾਇਆ ਸੀ। ਇਹ ਮੂਹਰਲਾ ਕਾਟ ਪਾਉਣੀ ਹੈ ਬਾਜੂ ਦੀ ਨਾਲ ਹੀ। ਇਸ ਤਰ੍ਹਾਂ ਆਪਣੀ ਬਾਜੂ ਕਟਿੰਗ ਹੋ ਚੁੱਕੀ ਹੈ। ਤਾਂ ਵੀਡੀਓ ਚੰਗੀ ਲੱਗੀ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਆ ਕਰੋ। Thank you.